ਬਹੁਤ ਵਧੀਆ ਮੂਵੀ ਹੈ ਜੀ, ਅਕਾਲ ਮੂਵੀ ਬਹੁਤ ਵਧੀਆ ਜੀ, ਚੜ੍ਹਦੀ ਕਲਾ ਵਿੱਚ ਹੈ ਜੀ, ਚੜ੍ਹਦੀ ਕਲਾ ਵਿੱਚ ਮੂਵੀ ਹੈ ਜੀ, ਬਹੁਤ ਵਧੀਆ ਹੈ। ਜਿਹੜਾ ਕਿਹਾ ਜਾ ਰਿਹਾ ਸੀ ਵੀ ਅਕਾਲ ਮੂਵੀ ਦੇ ਵਿੱਚ ਐਦਾਂ ਫੇਕ ਹੈ, ਉਹ ਚੜ੍ਹਦੀ ਕਲਾ ਮੂਵੀ ਹੈ ਜੀ, ਬਹੁਤ ਵਧੀਆ।
ਚੜ੍ਹਦੀ ਕਲਾ ਜੀ ਜ਼ਰੂਰ ਦੇਖੋ।
ਖਾਸ ਫਿਲਮ ਦੇ ਵਿੱਚ ਐਦਾਂ ਹੀ ਖਾਸ ਹੈ ਜੀ, ਉਹਦੇ ਵਿੱਚ ਜੰਗੀ ਯੋਧੇ ਦਿਖਾਏ ਗਏ ਹੈ ਜੀ, ਖਾਲਸਾ ਕਿਵੇਂ ਜੰਗੀ ਹੁੰਦਾ ਹੈ ਜੀ, ਪੁਰਾਣੇ ਸਮੇਂ ਦੇ ਵਿੱਚ ਖਾਲਸੇ ਕਿਵੇਂ ਰਹਿੰਦੇ ਸੀ ਉਹ ਦਿਖਾਇਆ ਗਿਆ ਹੈ। ਜਿਹੜੇ ਕਹਿ ਰਹੇ ਸੀ ਵੀ ਗਿੱਪੀ ਗਰੇਵਾਲ ਨੇ ਨਕਲੀ ਉਹ ਦਾੜੀ ਲਾਈ ਹੋਈ ਹੈ ਹਨਾ, ਉਹ ਇੱਕ ਐਕਟਰ ਹੈ, ਚਲੋ ਕੋਈ ਗੱਲ ਨਹੀਂ, ਉਹਨੂੰ ਹੌਲੀ ਹੌਲੀ ਸੇਧ ਮਿਲੂਗੀ। ਜਿਹੜੇ ਉਹਦੇ ਭੁਜੰਗੀ ਸੀ ਅਸੀਂ ਉਹ ਦੇਖੇ ਆ, ਉਹਨਾਂ ਨੇ ਕੇਸ ਰੱਖੇ ਹੋਏ ਆ। ਜਿਹੜੇ ਗਿੱਪੀ ਗਰੇਵਾਲ ਦੇ ਤਿੰਨ ਭੁਜੰਗੀਆਂ ਨੇ ਉਹਦੇ ਵਿੱਚ ਹਨਾ ਕਲਾਕਾਰੀ ਦਿਖਾਈ ਆ, ਉਹਨਾਂ ਨੇ ਤਿੰਨਾਂ ਨੇ ਕੇਸ ਰੱਖੇ ਹੋਏ ਆ। ਚਲੋ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਉਹ ਅੱਗੇ ਨੂੰ ਹੋਰ ਸਿੱਖੀ ਵਿੱਚ ਆ ਸਕਣ ਹਨਾ। ਜੇ ਆਪਾਂ ਉਹਨਾਂ ਦਾ ਪਹਿਲੇ ਹੀ ਦਿਲ ਤੋੜ ਦਈਏ ਨਾ ਉਹਨਾਂ ਨੂੰ ਕਹਿ ਕੇ ਵੀ ਤੁਸੀਂ ਆ ਕੀ ਕਰ ਰਹੇ ਕੀ ਨਹੀਂ ਹੈ ਨਾ, ਤੇ ਸਾਨੂੰ ਐਦਾਂ ਦਾ ਕੁਝ ਲੱਗਿਆ ਨਹੀਂ ਉਹਦੇ ਵਿੱਚ ਮੂਵੀ ਦੇ ਵਿੱਚ ਜੋ ਗਲਤ ਹੈ, ਠੀਕ ਹੈ।
ਸਾਰੇ
ਤੇ ਸਾਰੇ ਸਿੰਘ ਉਹਦੇ ਚੜ੍ਹਦੀ ਕਲਾ ਵਿੱਚ ਹੈ, ਉਹਦੇ ਵਿੱਚ ਮੂਵੀ ਦੇ ਵਿੱਚ ਸਾਰਾ ਕੁਝ ਵਧੀਆ ਦਿਖਾਇਆ ਗਿਆ, ਚੜ੍ਹਦੀ ਕਲਾ ਵਿੱਚ ਦਿਖਾਇਆ ਗਿਆ ਵੀ ਕਿੱਦਾਂ ਸਿੰਘ ਲੜਦੇ ਸੀ ਪਹਿਲਾਂ, ਕਿੱਦਾਂ ਰਹਿੰਦੇ ਸੀ, ਉਹ ਦਿਖਾਇਆ ਗਿਆ। ਉਹਦੇ ਵਿੱਚ ਕੁਝ ਐਦਾਂ ਦਾ ਗਲਤ ਨਹੀਂ ਹੈਗਾ।
ਕਿੰਨੀ ਕੁ ਲੋੜ ਸਮਝਦੇ ਹੋ ਬਾਬਾ ਜੀ ਅੱਜ ਅਜੋਕੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਫਿਲਮਾਂ?
ਬਹੁਤ ਲੋੜ ਹੈ ਵੀਰ ਜੀ, ਕਿਉਂਕਿ ਇਸ ਦਾ ਪਤਾ ਲੱਗਦਾ ਹੈ ਨਾ ਜਿੰਨਾ ਆਉਣੇ ਵਾਲਾ ਯੂਥ ਹੈ। ਜਿਵੇਂ ਹੁਣ ਕੋਈ ਹੋਰ ਫਿਲਮਾਂ ਬਣਦੀਆਂ ਉਹਦੇ ਵਿੱਚ ਠੁਮਕੇ ਵਗੈਰਾ ਦਿਖਾਏ ਜਾਂਦੇ, ਇਸ ਫਿਲਮ ਦੇ ਵਿੱਚ ਸਿਰਫ ਸਿੰਘ ਦਿਖਾਏ ਗਏ ਆ ਵੀ ਕਿਵੇਂ ਸ਼ਸਤਰ ਰੱਖਦੇ ਸੀ ਨਾ, ਕਿਵੇਂ ਜੰਗੀ ਉਹਦੇ ਸੀ, ਕਿਵੇਂ ਪ੍ਰੈਕਟਿਸ ਕਰਦੇ ਸ਼ਸਤਰ ਰੱਖਣੇ ਦੀ। ਘਰ ਦਿਖਾਏ ਗਏ ਬਹੁਤ ਵਧੀਆ ਪੁਰਾਤਨ ਮਰਿਆਦਾ ਅਨੁਸਾਰ ਹਨਾ, ਕਿਵੇਂ ਆਪਾਂ ਕੱਪੜੇ ਪਾ ਕੇ ਹਨਾ, ਕੋਈ ਏਦਾਂ ਦਾ ਕੱਪੜੇ ਨਹੀਂ ਪਾਇਆ ਹੋਇਆ ਗਲਤ ਹਨਾ, ਵੀ ਕਿਵੇਂ ਸਰੀਰ ਢੱਕ ਕੇ ਰੱਖਦੇ ਸੀ ਸਿੰਘ, ਕਿਵੇਂ ਖਾਣਾ ਪੀਣਾ ਸਾਰਾ ਦਿਖਾਇਆ ਗਿਆ, ਵੀ ਪੁਰਾਤਨ ਮਰਿਆਦਾ ਦਿਖਾਈ ਗਈ ਹੈ ਇਹਦੇ ਵਿੱਚ।
ਤੇ ਛੋਟੇ ਛੋਟੇ ਬੱਚੇ ਵੀ।
ਇਸ ਤਰ੍ਹਾਂ ਦੀਆਂ ਫਿਲਮਾਂ ਦੀ ਹੋਰ ਬਹੁਤ ਜ਼ਿਆਦਾ ਲੋੜ ਹੈ।
ਆਣੀ ਚਾਹੀਦੀ ਹੈ ਫਿਲਮ, ਆਣੀ ਚਾਹੀਦੀ ਹੈ, ਸਿੰਘਾਂ ਦੇ ਫਿਲਮਾਂ ਬਣਨੀਆਂ ਚਾਹੀਦੀਆਂ ਜੀ, ਕਿਉਂਕਿ ਪਤਾ ਲੱਗੇ ਅੱਜ ਕੱਲ ਨਾ ਨੈਟਵਰਕ ਦੇ ਰਾਹੀਂ ਸਾਰਾ ਕੁਝ ਪਹੁੰਚ ਰਿਹਾ ਹੈ ਹਨਾ। ਹੁਣ ਦੇਖ ਲਓ ਦਾੜੇ ਰੱਖ ਕੇ ਵੀ ਲੋਕ ਕਿੱਦਾਂ ਦੇ ਕੰਮ ਕਰ ਰਹੇ ਨੇ ਹਨਾ, ਕਿਉਂਕਿ ਚਲੋ ਅ- ਅੱਜ ਅਗਲੇ ਨੇ ਨਕਲੀ ਦਾੜੀ ਰੱਖੀ ਆ, ਕੀ ਪਤਾ ਅਗਲੀ ਵਾਰ ਅਗਲਾ ਵਧੀਆ ਦਾੜੀ ਰੱਖ ਕੇ ਹਨਾ ਰੱਖੇ। ਹੁਣ ਤਰਸੇਮ ਜੱਸੜ ਦੀ ਪਿੱਛੇ ਮੂਵੀ ਆਈ ਸੀ, ਉਹਨੇ ਨਕਲੀ ਦਾੜੀ ਰੱਖੀ ਸੀ, ਹੁਣ ਇਸ ਵਾਰ ਉਹਦੀ ਮੂਵੀ ਆ ਰਹੀ ਹੈ ਕੰਮ ਕਾਟਾ ਮਾਰੂ ਨਾਨਕ ਨਾਮ ਜਹਾਜ਼ ਆ, ਹੁਣ ਉਸ ਦੇ ਵਿੱਚ ਉਸਨੇ ਓਰੀਜਨਲ ਦਾੜੀ ਰੱਖੀ ਹੈ ਜੀ। ਅਸੀਂ ਖੁਦ ਉਸ ਫਿਲਮ ਦੇ ਵਿੱਚ ਕਰ ਰਹੇ ਆ, ਕੰਮ ਕਰ ਰਹੇ ਆ, ਇਸ ਫਿਲਮ ਦੇ ਵਿੱਚ ਵੀ ਅਸੀਂ ਕੰਮ ਕੀਤਾ ਹੈ। ਜਿੱਦਾਂ ਜਿੱਦਾਂ ਕੋਈ ਗਲਤ ਚੀਜ਼ ਹੁੰਦੀ ਅਸੀਂ ਆਪੇ ਟੋਕ ਦਿੰਦੇ ਆ ਉਹਨਾਂ ਨੂੰ ਵੀ ਐਦਾਂ ਦੀ ਵਿਰੋਧ ਕਰਨ ਵਾਲਾ ਹੁਣ ਕੀ ਕਹਿ ਸਕਦੇ ਆ ਜੀ ਹਨਾ। ਪਹਿਲਾਂ ਫਿਲਮ ਦੇਖੋ ਤਾਂ ਸਹੀ ਹਨਾ, ਜੋ ਗਲਤ ਚੀਜ਼ ਹੈਗੀ ਉਹ ਆਪਾਂ ਕਰਾਂਗੇ ਬੈਠ ਕੇ ਉਹਨਾਂ ਨੂੰ ਦੱਸਾਂਗੇ ਵੀ ਫਿਲਮ ਦੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ।